Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਤੁਹਾਨੂੰ ਦਿਖਾਉਣੇ ਆ ਪੰਜਾਬ ਦੇ ਲੁਧਿਆਣੇ ਸ਼ਹਿਰ ਦੇ ਸਟੇਸ਼ਨ ਦੇ ਬਾਹਰ ਖੜੇ ਆ ਅਸੀਂ, ਰੇਲਵੇ ਸਟੇਸ਼ਨ ਆ। ਦੇਖੋ ਇੱਥੋਂ ਦਾ ਕੀ ਮੰਜ਼ਰ ਆ, ਇੱਥੋਂ ਦਾ ਇੱਕ ਕੀ ਮੰਜ਼ਰ ਬਣਿਆ ਹੋਇਆ। ਨਸ਼ੇੜੀ ਕਿੱਦਾਂ ਲਟਕ ਰਹੇ ਨੇ, ਕਿੱਦਾਂ ਫਲੂਟ ਲਾਈ ਜਾਂਦੇ ਨੇ ਬੈਠੇ, ਸ਼ਰੇਆਮ ਨਸ਼ਾ ਲਾਈ ਜਾਂਦੇ ਆ, ਐਂ ਡਿੱਗੀ ਜਾਂਦੇ ਨੇ। ਹੁਣ ਦੇਖ ਕੇ ਸ਼ਾਇਦ ਭੱਜਣ ਵੀ, ਉੱਠਣ ਵੀ। ਦੇਖੋ, ਤੇ ਇੱਕ ਆ ਇਨਸਾਨ, ਇਹ ਸਾਡੇ ਪੰਜਾਬ ਦੀ ਧਰਤੀ ਤੇ ਗੁਰੂਆਂ ਪੀਰਾਂ ਦੀ ਧਰਤੀ ਦੇ ਇਹ ਦ੍ਰਿਸ਼ ਨੇ। ਲੁਧਿਆਣੇ ਵਰਗਾ ਸ਼ਹਿਰ ਜਿਹੜਾ ਹੱਬ ਆ ਇੰਡਸਟਰੀ ਦਾ, ਦੇਖੋ ਕਿਵੇਂ ਕੀ ਹਾਲ ਆ ਆ ਨੌਜਵਾਨਾਂ ਦੇ ਸਾਡੇ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਆ ਦੇਖੋ, ਉਹ ਹੈਲੋ, ਤੁਸੀਂ ਕੀ ਕਰੀ ਜਾਂਦੇ ਹੋ ਬੈਠੇ? ਕਿਵੇਂ ਜ਼ਿੰਦਗੀ ਗਾਲ ਲਈ ਆ? ਤੇਰਾ ਫਲੂਟ ਡਿੱਗ ਪਿਆ, ਤੇਰਾ ਰੁਮਾਲ। ਅਰੇ ਤੇਰਾ ਕੀ ਪੀ ਜਾਂਦਾ ਆ, ਕੀ ਸੁੰਘੀ ਜਾਂਦਾ ਇਹ? ਨੌਜਵਾਨ ਮੁੰਡੇ ਹੋ ਤੁਸੀਂ, ਖੜਾ ਹੋ, ਕੀ ਹਾਲ ਹੋਇਆ ਪਿਆ ਤੇਰਾ ਹੈ? ਆ ਫਲੂਟ ਲਾਈ ਜਾਂਦਾ ਪੁੱਤ, ਤੇਰੇ ਮਰ ਜਾਏਗਾ ਹੈ, ਮਰ ਜਾਏਗਾ ਤੂੰ ਤਾਂ ਯਾਰ, ਕੀ ਫਾਇਦਾ ਬੇਟਾ, ਜ਼ਿੰਦਗੀ ਖਤਮ ਹੋ ਜੂ ਤੇਰੀ।
ਬਹੁਤ ਮਾੜਾ ਹਾਲ ਆ ਭਾਜੀ।
ਕੀ ਹਾਲ ਆ ਯਾਰ ਆਹ? ਬਾਈ ਤੁਸੀਂ ਮਾਰਕੀਟ 'ਚ ਇਸ ਨੇੜੇ ਤੇੜੇ ਹੀ ਆ ਬਾਈ ਯਾਰ, ਇਹਨਾਂ ਨੂੰ ਕੋਈ ਪ੍ਰਸ਼ਾਸਨ ਦੇਖੋ ਕਿਵੇਂ, ਦੇਖੋ ਲੈ।
ਹਾਂਜੀ ਹਾਂਜੀ। ਪ੍ਰਸ਼ਾਸਨ ਬਹੁਤ ਕੁਝ ਕਰਦਾ ਜੀ, ਇਹ ਫਿਰ ਪਤਾ ਨਹੀਂ ਕਿੱਥੋਂ ਆ ਜਾਂਦੇ ਆ। ਬਹੁਤ ਮਾੜਾ ਹਾਲ ਆ ਜੀ, ਬਹੁਤ ਭਜਾਉਂਦੇ ਇਹਨਾਂ ਨੂੰ ਇਹ ਸ਼ਲੋਸ਼ਨ ਕਹਿੰਦੇ ਲੁੱਟਾਂ
ਉਰੇ ਗੱਲ ਸੁਣ, ਬਾਤ ਸੁਣੋ, ਉਹ ਬਾਤ ਤਾਂ ਸੁਣ ਲੈ, ਬਾਤ ਸੁਣ। ਉਰੇ ਆ ਬਾਤ। ਕੀ ਕੰਮ ਕਰਦਾ ਤੂੰ? ਕੀ ਕੰਮ ਕਰਦਾ ਹੈ? ਕੀ ਕੰਮ ਕਰਦਾ ਯਾਰ?
ਦੱਸ ਦੇ, ਕੋਈ ਗੱਲ ਨਹੀਂ, ਕੁਛ ਨਹੀਂ ਕਹਿੰਦੇ ਉਹਨੂੰ।
ਹੈ ਕੀ ਕੰਮ ਕਰਦਾ?
ਮੈਂ ਤਾਂ ਪੈਲਸ ਦਾ ਕੰਮ ਕਰ ਰਿਹਾ ਸੀ।
ਕੁਝ ਨਹੀਂ ਜਾਂਦੇ ਜੀ, ਇਹ ਲੁੱਟਾਂ ਖੋਹਾਂ ਕਰਦੇ ਰਾਤ ਨੂੰ ਬਸ,
ਪੈਲਸ ਦਾ ਵੇਟਰ ਆ।
ਹਾਂ ਯਾਰ,
ਚੋਰੀਆਂ, ਲੁੱਟਾਂ ਖੋਹਾਂ,
ਸਵੇਰੇ ਫਰੂਟ ਪੀਣੇ ਆ।
ਤੇ ਉਸ ਤੋਂ ਬਾਅਦ ਆਹ ਹਾਲਾਤ ਬਣ ਜਾਂਦੇ ਆ।
ਇਹ ਇਹਨਾਂ ਨੇ ਸੋਲੂਸ਼ਨ ਕਿਵੇਂ ਵਾ।
ਉਸ ਤੋਂ ਬਾਅਦ ਫਿਰ ਆਹ ਹਾਲਾਤ ਬਣ ਜਾਂਦੇ। ਇਹ ਵੀ ਐਂ ਕਬਾੜ ਦਾ ਕੰਮ ਕਰਦਾ ਸੀ, ਨਸ਼ਾ ਕਰਦਾ, ਸ਼ਰਾਬ ਪੀਂਦਾ ਸੀ। ਜਿੰਨਾ ਕੁ ਕਬਾੜ ਇਕੱਠਾ ਕਰਕੇ ਇੱਥੋਂ ਬੋਤਲਾਂ ਬਾਤਲਾਂ ਉਹਦੇ ਚੋਂ ਪੈਸੇ ਬਣਦੇ ਸੌ ਦੋ ਸੌ ਰੁਪਈਆ। ਜਦੋਂ ਹੱਡ ਪੈਰ ਚੱਲਦੇ ਸੀਗੇ ਉਦੋਂ ਕਿਸੇ ਦੀ ਜਿਵੇਂ ਬਾਈ ਦੱਸਦਾ ਲੁੱਟਾਂ ਖੋਹਾਂ ਕਰਕੇ ਵੀ ਕਰ ਲੈਂਦੇ ਆ। ਰਾਤ ਨੂੰ ਸਟੇਸ਼ਨ ਤੋਂ ਕੋਈ ਵਿਚਾਰਾ ਨਿਕਲਦਾ, ਪਰਦੇਸੀ ਕੋਈ ਦੂਰੋਂ ਨੇੜਿਓਂ ਆਉਂਦਾ, ਕੋਈ ਦੁੱਖ ਤਕਲੀਫ 'ਚ ਕਿਸੇ ਰਿਸ਼ਤੇਦਾਰੀ 'ਚ ਮਿਲਣ ਵਾਸਤੇ ਜਾਂ ਕਿਵੇਂ ਆ, ਉਹਨੂੰ ਸਾਈਡ ਤੇ ਕਰਕੇ ਐਡਾ ਛੁਰਾ ਕੱਢ ਕੇ ਦਿਖਾ ਦੇਣਾ, ਉਹਦਾ ਖੋਹ ਲੈਣਾ ਵਿਚਾਰੇ ਦਾ ਪਰਸ ਕਿਸੇ ਦਾ ਕੁਛ। ਲੁਧਿਆਣਾ ਸ਼ਹਿਰ ਵੀ ਹੁਣ ਮੈਟਰੋ ਸਿਟੀ ਆ, ਵੱਡਾ ਸ਼ਹਿਰ ਬਣ ਗਿਆ, ਮਹਾਨਗਰ ਬਣ ਚੱਲਿਆ। ਪਤਾ ਹੀ ਨਹੀਂ ਕਿੱਥੋਂ ਕਿੱਥੋਂ ਕਿੱਥੇ ਲੋਕ ਰਹੀ ਜਾਂਦੇ ਆ, ਕਿੱਥੇ ਰਹਿ ਰਹੇ ਆ, ਕੋਈ ਗਿਣਤੀ ਨਹੀਂ, ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਇਹਨਾਂ ਦੀ ਪੁੱਛ ਪੜਤਾਲ ਨਹੀਂ। ਉੱਥੇ ਹੀ ਕੁੱਤਾ ਪਿਆ, ਉੱਥੇ ਹੀ ਇਨਸਾਨ ਪਿਆ। ਇਨਸਾਨ ਤੇ ਕੁੱਤੇ ਦੀ ਮਤਲਬ ਫਰਕ ਹੀ ਖਤਮ ਕਰਤਾ ਇਹ ਬਾਈ ਵਿਚਾਰਾ ਠੀਕ ਆ, ਅਸੀਂ ਨਹੀਂ ਕਹਿੰਦੇ ਮਾੜਾ ਚੰਗਾ, ਸਾਡਾ ਫਰਜ਼ ਬਣਦਾ ਅਸੀਂ ਆਪਣੀ ਡਿਊਟੀ ਨਿਭਾਈਏ, ਪਰ ਪ੍ਰਸ਼ਾਸਨ ਦੀ ਡਿਊਟੀ ਆ ਜਿਹੜੀ, ਸਿਸਟਮ ਦੀ ਡਿਊਟੀ ਆ ਜਿਹੜੀ, ਇੱਥੇ ਨਾਈਟ ਸ਼ੈਲਟਰ ਬਣਨ ਦੀ ਡਿਊਟੀ ਆ ਜਿਹੜੀ, ਉਹਨਾਂ ਨੂੰ ਇਦਾਂ ਦੇ ਲੋਕਾਂ ਨੂੰ ਸੰਭਾਲਣ ਦੀ ਡਿਊਟੀ ਆ ਜਿਹੜੀ, ਉਹ ਸਾਰਾ ਕੁਝ ਕਿਤੇ ਨਾ ਕਿਤੇ ਪਝੱਤਰ ਸਾਲ ਹੋ ਗਏ ਆਜ਼ਾਦ ਹੋਇਆਂ ਨੂੰ। ਇਸ ਵਾਰ ਹੁਣ ਸਰਕਾਰ ਇਲੈਕਸ਼ਨਾਂ ਆ ਰਹੀਆਂ, ਜਿੰਨੀਆਂ ਵੀ ਪਾਰਟੀਆਂ ਵੋਟਾਂ 'ਚ ਖੜਨਗੀਆਂ, ਜਿਹਦਾ ਮਰਜ਼ੀ ਮੈਨੀਫੈਸਟੋ ਚੱਕ ਕੇ ਦੇਖ ਲਓ, ਕਿਸੇ ਦੇ ਮੈਨੀਫੈਸਟੋ ਦੇ ਵਿੱਚ ਇਹਨਾਂ ਦੇ ਅਧਿਕਾਰਾਂ ਦੀ ਗੱਲ ਕੀਤੀ ਗਈ ਹੈ ਕਿਸੇ ਦੇ ਵਾਸਤੇ? ਅੱਜ ਪੰਜ ਸੌ ਤੋਂ ਵੱਧ ਮੈਂਬਰ ਸਾਡੇ supneya da ghar 'ਚ ਰਹਿੰਦੇ ਆ। ਹਰ ਮਹੀਨੇ ਕਰੀਬ ਪੰਜ ਲੱਖ ਛੇ ਲੱਖ ਰੁਪਇਆ ਬਿਜਲੀ ਦਾ ਬਿੱਲ ਬਣ ਜਾਂਦਾ। ਹਰ ਇੱਕ ਇਨਸਾਨ ਨੂੰ ਹਰ ਇੱਕ ਘਰ 'ਚ ਤਿੰਨ ਸੌ ਯੂਨਿਟ ਮਾਫ ਕਰਤੀ ਸਰਕਾਰ ਨੇ। ਜਿਹੜਾ ਪੰਜ ਸੌ ਬੰਦਾ ਉੱਥੇ ਰਹਿੰਦਾ, ਉਹਨਾਂ ਦੀ ਤਿੰਨ ਸੌ ਯੂਨਿਟ ਪਰ ਬੰਦੇ ਦੇ ਹਿਸਾਬ ਨਾਲ ਕਿਸ ਤਰੀਕੇ ਨਾਲ ਮਾਫ ਹੋਊਗੀ? ਪਝੱਤਰ ਸਾਲ ਸਾਨੂੰ ਆਜ਼ਾਦ ਹੋਇਆਂ ਨੂੰ ਹੋ ਗਏ। ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਜਿਹੜੇ ਲਾਵਾਰਸ ਲੋਕ ਨੇ, ਜਿਹੜੇ ਅਨਨੋਨ ਲੋਕ ਨੇ, ਜਿਨ੍ਹਾਂ ਦੇ ਅੱਗੇ ਪਿੱਛੇ ਵੀ ਕੋਈ ਹੈ ਨਹੀਂ, ਜਿਨ੍ਹਾਂ ਨੂੰ ਉਹਨਾਂ ਦੇ ਆਪਣਿਆਂ ਨੇ ਵੀ ਛੱਡਤਾ, ਉਹਨਾਂ ਦੇ ਉਹਨਾਂ ਦੇ ਅਧਿਕਾਰ ਦੀ ਗੱਲ ਕੌਣ ਕਰੂਗਾ? ਕਿਹੜੀ ਪਾਰਟੀ ਕਰੂਗੀ ਗੱਲ? ਕਿਹੜਾ ਇੱਕ ਇਦਾਂ ਦਾ ਏਜੰਡਾ ਲੈ ਕੇ ਆਊਗੀ ਪਾਰਟੀ ਕੋਈ? ਪਹਿਲਾਂ ਸਾਨੂੰ ਲੁੱਟਦੇ ਆ ਰਹੇ ਆ ਦੋ ਪਾਰਟੀਆਂ, ਕਿਤੇ ਬਾਰੀ-ਬਾਰੀ ਉਹ ਲੁੱਟੀ ਜਾਂਦੇ ਸੀ। ਹੁਣ ਇੱਧਰ ਆ ਜਾ ਵੀਰੇ, ਛਾਵੇਂ ਕਰ ਜਾ ਕੇ ਪਹਿਲਾਂ ਇਹਨੂੰ, ਫਿਰ ਗੱਲਾਂ ਕਰਦੇ ਆ। ਛੱਡ ਦੋ, ਲੈ ਚੱਲੋ ਉਧਰ ਹੀ ਲੈ ਚੱਲੀ, ਗੱਡੀ ਵੱਲ ਗੱਡੀ ਵੱਲ ਨੂੰ ਲੈ ਚੱਲੋ।
ਉਧਰ ਜਾਣਾ, ਪਿੱਛੇ ਜਾਣਾ, ਪਿੱਛੇ ਜਾਣਾ।
ਛੱਡ ਦੋ, ਛੱਡ ਦੋ, ਛੱਡ ਦੋ।
ਉਹ ਤਾਂ ਫਿਰ ਜਿੱਤੇ ਜੂਗਾ।
ਤੁਸੀਂ ਦੇਖੋ ਇਸ ਇਨਸਾਨ ਦੀ ਕੀ ਦੁਰਦਸ਼ਾ ਕਰ ਦਿੱਤੀ ਅੱਜ। ਤੇ ਇਹਨਾਂ ਪਝੱਤਰ ਸਾਲਾਂ ਦੇ ਵਿੱਚ ਕਿਸੇ ਨੇ ਨਹੀਂ ਪੁੱਛਿਆ। ਗਲੀਆਂ ਨਾਲੀਆਂ ਦੀ ਗੱਲਾਂ ਕਰੀ ਜਾਂਦੇ ਆ, ਪੁਲ ਬਣਾਈ ਜਾਂਦੇ। ਪੁਲਾਂ ਪਲਾਂ ਦੀ, ਗਲੀਆਂ ਨਾਲਾਂ ਦੀ ਤਾਂ ਲੋੜ ਆ, ਸਰਕਾਰਾਂ ਨੂੰ ਲੋੜ ਆ, ਸਾਨੂੰ ਤਾਂ ਲੋੜ ਆ ਇੱਕ ਆਮ ਬੰਦੇ ਨੂੰ ਸਾਨੂੰ ਤਾਂ ਲੋੜ ਆ ਆਮ ਬੰਦੇ ਨੂੰ ਇੱਕ ਚੰਗਾ ਐਨਵਾਇਰਮੈਂਟ, ਇੱਕ ਚੰਗਾ ਸਿਸਟਮ, ਇੱਕ ਇਲਾਜ ਮਿਲੇ, ਬਰਾਬਰਤਾ ਮਿਲੇ। ਤਾਂ ਕਰੋ, ਚੱਕ ਕੇ ਚੱਕੋ, ਤਾਂ ਨੂੰ ਕਰੋ, ਚੱਕੋ, ਤਾਂ ਨੂੰ ਕਰੋ। ਗਲਵਜ਼ ਪਾ ਲਿਆ ਕਰ ਰਿਸ਼ੂ। ਹੁਣ ਇਹਦੇ ਪੈਰ ਬਾਈ ਦੇ ਵਿਚਾਰੇ ਦੇ ਗਲੇ ਪਏ ਆ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਜਦੋਂ ਤਾਂ ਇਹ ਕਬਾੜ ਦਾ ਕੰਮ ਕਰਦਾ ਸੀ, ਨਸ਼ੇ ਕਰਦਾ ਰਿਹਾ, ਹੁਣ ਇਹ ਡਿੱਗ ਪਿਆ, ਹੁਣ ਇਹ ਗਲ ਰਿਹਾ। ਇਹਨੂੰ ਕੋਈ ਪੁੱਛਣ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ। ਇਹਦੇ ਆਲੇ ਦੁਆਲੇ ਜਿੰਨੇ ਵੀ ਲੋਕ ਬੈਠੇ ਆ, ਰਹਿੰਦੇ ਆ, ਇਹਦੇ ਸਾਥੀ ਆ, ਉਹ ਸਾਰੇ ਹੀ ਇਸ ਕੈਟਾਗਰੀ ਦੇ ਆ। ਪਰ ਯਾਰ ਇੱਥੋਂ ਦੀ ਪ੍ਰਸ਼ਾਸਨ ਜਾਂ ਸਿਸਟਮ ਵੀ ਤਾਂ ਲੰਘਦਾ ਹੀ ਹੋਊ, ਉਹਦੀ ਵੀ ਤਾਂ ਨੌਲੇਜ ਹੋਣਾ ਚਾਹੀਦਾ ਹੈ ਕੁਛ। ਸਰਕਾਰਾਂ ਬਣਦੀਆਂ, ਪਾਰਟੀਆਂ ਝੂਠੇ ਸੱਚੇ ਵਾਅਦੇ ਕਰਕੇ ਵੋਟਾਂ ਲੈਂਦੀਆਂ, ਪਰ ਗੱਲ ਇੱਕ ਇਹ ਆ ਵੀ ਇਸ ਵਾਰ ਤੁਸੀਂ ਮੈਨੀਫੈਸਟੋ ਦੇ ਵਿੱਚ ਇਹ ਗੱਲ ਦੇਖੋਗੇ, ਕੋਈ ਧਿਆਨ ਦਿਓਗੇ ਕੋਈ ਵੀ ਕਿਸੇ ਨੇ ਕਿਸੇ ਵੀ ਕਾਲਮ ਦੇ ਉੱਤੇ ਲਿਖਿਆ ਹੋਇਆ ਪੜੋਗੇ ਵੀ ਜਿਹੜੇ ਸੜਕਾਂ ਤੇ ਲਵਾਰਸ ਲੋਕ ਰਹਿੰਦੇ, ਅਸੀਂ ਉਹਨਾਂ ਦੀ ਗੱਲ ਕਰਾਂਗੇ, ਅਸੀਂ ਉਹਨਾਂ ਵਾਸਤੇ ਸ਼ੈਲਟਰ ਬਣਾਵਾਂਗੇ? ਕਿਸੇ ਪਾਰਟੀ ਦੇ ਮੈਨੀਫੈਸਟੋ ਦੇ ਵਿੱਚ ਇਹ ਲਿਖਿਆ ਹੋਊਗਾ ਵੀ ਅਸੀਂ ਨਸ਼ਿਆਂ ਨੂੰ ਖਤਮ ਕਰਾਂਗੇ, ਅਸੀਂ ਨਸ਼ਿਆਂ ਨੂੰ ਖਤਮ ਕਰਨ ਲਈ ਕਾਉਂਸਲਿੰਗ ਹੋਮ ਬਣਾਵਾਂਗੇ, ਕਾਉਂਸਲਰ ਅਪੁਆਇੰਟ ਕਰਾਂਗੇ, ਚੰਗੇ ਡਾਕਟਰ ਜਿਹੜੇ ਸਾਈਕੈਟ੍ਰਿਕ ਡਾਕਟਰ ਨੇ, ਸਾਈਕੋਲੋਜਿਸਟ ਨੇ, ਉਹਨਾਂ ਨੂੰ ਅਪੁਆਇੰਟ ਕਰਾਂਗੇ, ਉਹਨਾਂ ਨੂੰ ਅਪੁਆਇੰਟ ਕਰਕੇ ਉਹਨਾਂ ਬੱਚੇ ਬੱਚੀਆਂ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢਾਂਗੇ ਜਿਹੜੇ ਬੱਚੇ ਸਾਡੇ ਕਿਤੇ ਨਾ ਕਿਤੇ ਨਸ਼ਿਆਂ ਦੀ ਦਲਦਲ 'ਚ ਫਸ ਜਾਂਦੇ ਨੇ। ਕਿਸੇ ਦੇ ਮੈਨੀਫੈਸਟੋ ਦੇ ਵਿੱਚ ਇਹ ਲਿਖਿਆ ਵੀ ਜਿਹੜੇ ਅਨਨੋਨ ਲੋਕ ਨੇ, ਲਾਵਾਰਸ ਲੋਕ ਨੇ, ਜਿਨ੍ਹਾਂ ਨੂੰ ਕੋਈ ਸਾਂਭਦਾ ਨਹੀਂ, ਉਹਨਾਂ ਨੂੰ ਸੰਭਾਲਣ ਵਾਸਤੇ ਅਸੀਂ ਹੋਮਸ ਬਣਾਵਾਂਗੇ ਇਦਾਂ ਦੇ? ਜਾਂ ਕਿਤੇ ਮੈਨੀਫੈਸਟੋ 'ਚ ਇਹ ਗੱਲ ਲਿਖੀ ਆ ਜਿਹੜੇ ਲੋਕ ਇਸ ਤਰ੍ਹਾਂ ਦੇ ਲੋਕਾਂ ਨੂੰ ਸੰਭਾਲਦੇ ਨੇ ਜਾਂ ਸੰਭਾਲਣਗੇ, ਉਹਨਾਂ ਨੂੰ ਅਸੀਂ ਆਹ ਵਾਲੀਆਂ ਸਹੂਲਤਾਂ ਦੇਵਾਂਗੇ? ਇਹ ਸਾਡੇ ਪ੍ਰਭ ਆਸਰਾ ਤੋਂ ਨੇ ਬਾਈ ਜੀ ਸ਼ਮਸ਼ੇਰ ਸਿੰਘ ਜੀ, ਸਾਡੀ ਕੁਝ ਦਿਨ ਪਹਿਲਾਂ ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੇ ਇਹ ਮੁੱਦਾ ਵਿਚਾਰਿਆ, ਇਹ ਮੁੱਦੇ ਤੇ ਗੱਲ ਕੀਤੀ ਵੀ ਇਹਨਾਂ ਦੇ ਵੀ ਤਾਂ ਅਧਿਕਾਰ ਨੇ, ਕੋਈ ਨਾਗਰਿਕ ਦਾ ਅਧਿਕਾਰ ਕਿੱਥੇ ਆ? ਇਹ ਨਾਗਰਿਕ ਨਹੀਂ? ਹੁਣ ਪੰਜ ਸੌ ਤੋਂ ਵੱਧ ਮੈਂਬਰ ਸਾਡੇ ਕੋਲੇ supneya da ghar ਰਹਿੰਦੇ ਆ। ਇਦਾਂ ਹੀ ਇਸ ਤੋਂ ਵੀ ਵੱਧ ਮੈਂਬਰ ਪ੍ਰਭ ਆਸਰਾ ਦੇ ਵਿੱਚ ਰਹਿੰਦੇ ਆ ਤੇ ਉਹਨਾਂ ਦੇ ਅਧਿਕਾਰ ਕਿੱਥੇ ਆ? ਉਹਨਾਂ ਦੇ ਇਲਾਜ ਵਾਸਤੇ, ਉਹਨਾਂ ਦੀਆਂ ਪੈਨਸ਼ਨਾਂ, ਉਹਨਾਂ ਦੇ ਹੱਕ ਜਿਹੜੇ ਬਣਦੇ ਆ। ਜਿਵੇਂ ਮੈਂ ਗੱਲ ਕੀਤੀ ਆ ਬਿਜਲੀ ਦੀ, ਹਰ ਇੱਕ ਨਾਗਰਿਕ ਨੂੰ ਬਿਜਲੀ ਦੇ ਤਿੰਨ ਸੌ ਯੂਨਿਟ ਮਾਫ ਆ, ਤੇ ਇਹ ਪੰਜ ਸੌ ਬੰਦਾ ਸਾਡੇ ਕੋਲ ਰਹਿ ਰਿਹਾ, ਇਹਨਾਂ ਵਾਸਤੇ ਕੋਈ ਮਾਫੀ ਨਹੀਂ, ਕੋਈ ਯੂਨਿਟ ਨਹੀਂ ਇਹਨਾਂ ਵਾਸਤੇ। ਇਹਨਾਂ ਨੂੰ ਹੁਣ ਜੇ ਅਸੀਂ ਸਰਕਾਰੀ ਹਸਪੀਟਲ ਲੈ ਜਾਈਏ, ਇਹਦੇ ਵਾਸਤੇ ਕੋਈ ਇਲਾਜ ਨਹੀਂ। ਕੀ ਇੱਕ ਸੌ ਅੱਠ ਐਂਬੂਲੈਂਸ ਘੁੰਮਦੀ ਆ, ਇਹਦੇ ਵਾਸਤੇ ਕੋਈ ਇੱਕ ਸੌ ਅੱਠ ਨਹੀਂ ਬਣੀ ਹੋਈ, ਇਹਨੂੰ ਕੋਈ ਲੈਣ ਨਹੀਂ ਆ ਸਕਦਾ ਸੀ। ਇੰਨੇ ਦਿਨਾਂ ਦੇ ਬੰਦੇ ਸਾਡੇ ਨਾਲ ਕਾਲ ਕਰ ਰਹੇ ਆ, ਤਿੰਨ ਦਿਨ ਹੋ ਗਏ, ਹਾਲਾਂਕਿ ਉਲਟਾ ਸਾਡੇ ਨਾਲ ਲੜੀ ਜਾਂਦੇ ਨੇ ਬੰਦੇ, ਕਮੈਂਟਾਂ ਦੇ ਵਿੱਚ ਲਿਖੀ ਜਾਂਦੇ ਨੇ ਵੀ ਤੁਸੀਂ ਝੂਠ ਬੋਲਦੇ ਹੋ, ਤੁਸੀਂ ਲੈ ਕੇ ਨਹੀਂ ਜਾਂਦੇ। ਭਰਾਵੋ, ਅਸੀਂ ਕਿਹੜਾ ਕੋਈ ਸਰਕਾਰ ਆ ਜਾਂ ਕੋਈ ਸਿਸਟਮ ਆ? ਸਾਡੀ ਜਿੰਨੀ ਕੁ ਸਾਨੂੰ ਅਕਲ ਆ, ਜਿੰਨੀ ਕੁ ਸਾਡੇ ਕੋਲੇ ਸਮਝ ਆ, ਜਿੰਨੀ ਕੁ ਸਾਨੂੰ ਸਮਰੱਥਾ ਦਿੱਤੀ ਆ ਬਾਬਾ ਜੀ ਨੇ, ਅਸੀਂ ਕਰੀ ਜਾਂਦੇ ਆ। ਇੱਧਰ ਛਾਵੇਂ ਆ ਜਾ ਬਨੋ। ਹੁਣ ਸਤਿ ਸ੍ਰੀ ਅਕਾਲ। ਹੁਣ ਸਾਡੇ ਕੋਲੇ ਕੱਲ ਅਸੀਂ ਮਲੋਟ ਗਏ ਹੋਏ ਸੀ, ਉੱਥੇ ਸਾਰਾ ਦਿਨ ਨਿਕਲ ਗਿਆ। ਪਰਸੋਂ ਭੈਣ ਨੂੰ ਲੈ ਕੇ ਆਏ ਆ, ਉਧਰ ਫਿਰੋਜ਼ਪੁਰ ਚਲੇ, ਐਦਾਂ ਹੀ ਚੱਲੀ ਜਾਂਦਾ ਸਾਰਾ ਦਿਨ। ਅੱਜ ਹੁਣ ਸਵੇਰ ਦੇ ਟਾਈਮ ਅਸੀਂ ਲੁਧਿਆਣੇ ਸਟੇਸ਼ਨ ਤੇ ਖੜੇ ਆ। ਹੁਣ ਜਿਹੜੇ ਵੀਰੇ ਦੀ ਵੀਡੀਓ ਬਾਈ ਦੀ ਬਣਾ ਕੇ ਭੇਜ ਰਹੇ ਆ, ਉਹ ਸਾਨੂੰ ਬੋਲੀ ਜਾਂਦੇ ਆ, ਵਾ ਤਾਂ ਗੁੱਸਾ ਕਰੀ ਜਾਂਦੇ ਆ। ਭਰਾਵੋ, ਗੁੱਸਾ ਨਾ ਕਰਿਆ ਕਰੋ, ਤੁਸੀਂ ਸਮਝੋ। ਤੁਸੀਂ ਆ ਕੇ ਉੱਥੇ ਦਸ ਦਿਨ ਸਾਡੇ ਨਾਲ ਪਲੀਜ਼ ਲਾ ਕੇ ਦੇਖੋ, ਅਸੀਂ ਕੋਈ ਜਾਣ ਬੁੱਝ ਕੇ ਲੇਟ ਨਹੀਂ ਹੁੰਦੇ। ਸੇਵਾ ਵੀ ਕਰਮਾਂ ਦੀ ਆ। ਜੇ ਇਸ ਬਾਈ ਦੇ ਕਰਮਾਂ 'ਚ ਜਾਂ ਸਾਡੇ ਕਰਮਾਂ 'ਚ ਇਸ ਬਾਈ ਦੀ ਸੇਵਾ ਲਿਖੀ ਆ ਤਾਂ ਅਸੀਂ ਕਰ ਲੈਣੀ ਆ, ਜੇ ਨਹੀਂ ਲਿਖੀ ਤਾਂ ਕੋਈ ਦੁਨੀਆ ਦੀ ਤਾਕਤ ਬਦਲ ਨਹੀਂ ਸਕਦੀ ਇਸ ਚੀਜ਼। ਤੇ ਇਸ ਕਰਕੇ ਸਾਡੀ ਬੇਨਤੀ ਆ, ਆਪਣੇ ਆਸ-ਪਾਸ ਖਿਆਲ ਰੱਖੋ। ਆ ਲੁਧਿਆਣੇ ਸਟੇਸ਼ਨ ਦੇ ਬਾਹਰ ਅਸੀਂ ਧਿਆਨ ਦਿਵਾਉਣਾ ਚਾਹੁੰਦੇ ਆ ਸਰਕਾਰ ਦਾ, ਸਿਸਟਮ ਦਾ, ਪ੍ਰਸ਼ਾਸਨ ਦਾ, ਵੀ ਇੱਥੇ ਸ਼ਰੇਆਮ ਨਸ਼ਾ ਚੱਲਦਾ, ਨਸ਼ਾ ਵਿਕਦਾ, ਬੱਚੇ ਜਿਹੜੇ ਫਲੂਟ ਲਾਈ ਜਾਂਦੇ ਆ। ਸਤਿ ਸ੍ਰੀ ਅਕਾਲ ਵੀਰੇ। ਤੇ ਉਹਨਾਂ ਦੀ ਜ਼ਿੰਦਗੀ ਨੂੰ ਬਚਾਉਣ ਵਾਸਤੇ ਕੋਈ ਉਪਰਾਲਾ ਕਰੋ। ਇਹ ਲੁਕਿਆ ਛੁਪਿਆ ਨਹੀਂ ਕੋਈ, ਸਾਰਿਆਂ ਦੇ ਸਾਹਮਣੇ ਹੀ ਹੋ ਰਿਹਾ। ਤੇ ਅੱਜ ਇਸ ਬਾਈ ਨੂੰ ਅਸੀਂ ਲੈ ਕੇ ਚੱਲੇ ਆ ਆਪਣੇ ਨਾਲ supneya da ghar. ਇਹ ਆਪਣਾ ਕੀ ਨਾਮ ਦੱਸਦੇ ਆ ਬਾਈ? ਕੀ ਨਾਂ ਤੇਰਾ? ਰਾਜੂ। ਰਾਜੂ, ਕੀ ਕੰਮ ਕਰਦਾ? ਕਬਾੜ ਦਾ। ਕਿੱਥੋਂ ਦਾ ਰਹਿਣ ਵਾਲਾ ਰਾਜੂ?
ਆ ਦੇ ਦੇ। ਕਿੱਥੋਂ ਦੇ ਰਹਿਣ ਵਾਲੇ ਹੋ? ਹੈ ਕੀ?
ਸਰੰਦ। ਸਰੰਦ।
ਸਰਹੰਦ ਦਾ, ਠੀਕ ਆ। ਤੇ ਡੈਡੀ ਦਾ ਕੀ ਨਾਂ ਹੈ?
ਸ਼ਾਮ ਲਾਲ। ਸ਼ਾਮ ਲਾਲ।
ਸ਼ਾਮ ਲਾਲ, ਅੱਛਾ। ਤੇ ਸ਼ਾਮ ਲਾਲ ਜੀ ਕਿੱਥੇ ਨੇ ਹੁਣ?
ਗਏ ਜੀ।
ਭਰਾ ਤੇਰਾ ਕੋਈ ਹੈਗਾ?
ਮੈਂ ਕੋਈ ਨਹੀਂ।
ਭੈਣ, ਬੱਚੇ? ਵਿਆਹ ਕਰਾਇਆ ਸੀ? ਕਿੰਨਾ ਪੜ੍ਹੇ ਹੋ? ਸਾਰੀ ਉਮਰ ਕਬਾੜ ਦਾ ਹੀ ਕੰਮ ਕੀਤਾ?
ਹਾਂ, ਕਮਾਲ ਦਾ।
ਜਿੰਨੇ ਕਮਾਉਂਦੇ ਸੀ ਫਿਰ ਨਸ਼ਾ ਕਰ ਲੈਂਦਾ ਸੀ ਉਨਾ ਹੀ?
ਨਹੀਂ ਨਹੀਂ, ਰੇੜੇ ਰੇੜੇ ਤੇ ਫੇਰੀ ਲਾਉਂਦਾ ਜੀ।
ਹੈ?
ਰੇੜੇ ਤੇ ਫੇਰੀ ਲਾਉਂਦਾ, ਮਾਲ ਖਰੀਦਦਾ ਸੀ।
ਫੇਰ ਹੀ ਲਾਉਂਦੇ ਰੇੜੇ ਤੇ? ਉਹ ਕਿੱਥੇ ਰੇੜਾ ਹੁਣ?
ਹਾਂ, ਰੇੜਾ ਵੀ ਚੱਕਰ ਗਿਆ।
ਕੀ ਕਰਦਾ ਸੀ ਜੀ ਇਹ? ਨਸ਼ਾ ਕਰਦਾ ਸੀ ਕੋਈ?
कुछ भी तो बोल दे, बोला मारते मारते कुछ भी बोल दे।
ਕੀ ਕਰਦਾ ਸੀ ਇਹ? ਨਸ਼ਾ ਕਰਦਾ ਸੀ ਕੋਈ?
ਨਸ਼ਾ ਕਰਦਾ।
ਦੇਖੋ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਾਹ ਮੈਂ ਭਰਿਆ ਹੋਇਆ, ਲੋਕ ਕਹਿਣ ਦਰਵੇਸ਼। ਅੱਜ ਬਾਈ ਦੇ ਚਿਹਰੇ ਤੇ ਕਾਲਸ ਜੰਮੀ ਆ, ਕੱਪੜਿਆਂ ਤੇ ਕਾਲਸ ਜੰਮੀ ਆ, ਹੱਥ ਦੇਖੋ ਕਿੱਦਾਂ ਕਾਲੇ ਹੋਏ ਪਏ ਆ, ਪੈਰ ਦੇਖੋ ਗਲੇ ਪਏ ਆ। ਦੁਨੀਆ ਸਭ ਆਪੋ ਆਪਣੇ ਕੰਮਾਂ ਦੀ ਦੌੜ 'ਚ ਲੱਗੀ ਹੋਈ ਆ। ਹਰ ਬੰਦਾ ਭੱਜਿਆ ਫਿਰਦਾ, ਕਦੇ ਨਾ ਖਤਮ ਹੋਣ ਵਾਲੀ ਦੌੜ ਤੇ ਲੱਗਿਆ ਫਿਰਦਾ। ਕੋਈ ਫਰਕ ਨਹੀਂ ਕਿਸੇ ਨੂੰ। ਰਾਜੂ ਮਰ ਜੇ ਤਾਂ ਕੋਈ ਫਰਕ ਨਹੀਂ, ਰਾਜੂ ਜੀਵੇ ਤਾਂ ਵੀ ਕੋਈ ਫਰਕ ਨਹੀਂ ਕਿਸੇ ਨੂੰ। ਮਤਲਬ ਇੱਥੇ ਜ਼ਿੰਦਗੀਆਂ। ਇਹ ਸਾਡੇ ਟੀਮ ਦੇ ਮੈਂਬਰ ਆ ਸ਼ੈਫੀ, ਇਹਦੀ ਡਿਊਟੀ ਲੱਗੀ ਸੀਗੀ। ਜਦੋਂ ਵੀ ਲੁਧਿਆਣੇ 'ਚ ਕੋਈ ਕੇਸ ਹੁੰਦਾ, ਵੈਰੀਫਾਈ ਕਰਨਾ, ਪਤਾ ਕਰਨਾ, ਦੇਖਣਾ, ਇਹਨੂੰ ਡਿਊਟੀ ਲਾਈ ਦੀ ਹੈ। ਵੀਰ ਹੁਣੀ ਸਾਡੇ ਮੂਹਰੇ ਹੋ ਕੇ ਸਾਰਾ ਪਤਾ ਕਰਕੇ ਜਾਣਕਾਰੀ ਲੈ ਕੇ ਦਿੰਦੇ ਨੇ। ਉਹਨੇ ਸਵੇਰ ਦਾ ਵੀਰ ਇੱਥੇ ਖੜਾ ਸੀਗਾ, ਅਸੀਂ ਲੇਟ ਹੋ ਗਏ ਪਿੱਛੋਂ ਹੀ ਆਉਂਦੇ ਹੋਏ। ਬਸ ਅਰਦਾਸ ਕਰਿਓ ਇਹ ਬਾਈ ਜਿਹੜਾ ਰਾਜੂ ਨੂੰ ਅਸੀਂ ਲੈ ਕੇ ਚੱਲੇ ਆ ਨਾਲ, ਇਹ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਮਹਾਰਾਜ ਇਹਨੂੰ ਵੀ ਸਮੱਤ ਬੁੱਧੀ ਬਖਸ਼ਣ, ਇਹ ਵੀ ਇੱਕ ਇਨਸਾਨਾਂ ਵਾਂਗ ਇਨਸਾਨੀਅਤ ਭਰਿਆ ਜੀਵਨ ਬਤੀਤ ਕਰੇ। ਪਰ ਸਾਡੀ ਬੇਨਤੀ ਆ ਭੈਣੋ ਤੇ ਭਰਾਵੋ, ਆਪਣਾ ਫਰਜ਼ ਪਛਾਣੋ, ਇਹਨਾਂ ਲੋਕਾਂ ਨੂੰ ਪੁੱਛਿਆ ਜ਼ਰੂਰ ਕਰੋ ਜਿਹੜੇ ਸਾਡੇ ਪੋਲੀਟੀਕਲ ਲੋਕ ਨੇ। ਹੁਣ ਇਲੈਕਸ਼ਨਾਂ ਆ ਜਾਣੀਆਂ, ਹੁਣ ਦੋ ਮਹੀਨੇ ਤਿੰਨ ਪੂਰਾ ਧੂਮ ਧੜੱਕਾ ਚੱਲਣਾ। ਹਰੇਕ ਲੀਡਰ ਨੇ, ਹਰੇਕ ਪਾਰਟੀ ਨੇ ਆਹੀ ਗੱਲ ਕਹਿਣੀ ਆ ਵੀ ਮੈਂ ਬਹੁਤ ਚੰਗਾ, ਅਸੀਂ ਬਹੁਤ ਚੰਗੇ ਆ, ਅਸੀਂ ਤੁਹਾਡੇ ਆ, ਅਸੀਂ ਤੁਹਾਡੇ ਲਈ ਆ। ਪਰ ਜਿੱਤ ਕੇ ਪੰਜ ਸਾਲ ਫਿਰ ਕੋਈ ਨਹੀਂ ਪੁੱਛਦਾ ਸਾਨੂੰ। ਇਸ ਕਰਕੇ ਅਸਲੀ ਮੁੱਦੇ ਤੇ ਗੱਲ ਕਰਿਆ ਕਰੋ, ਜਿਹੜੀਆਂ ਸਾਡੀਆਂ ਮੌਲਿਕ ਜ਼ਰੂਰਤਾਂ ਵਾ, ਉਹਨਾਂ ਦੀ ਮੰਗ ਕਰਿਆ ਕਰੋ। Waheguru ਜੀ ਕਾ ਖਾਲਸਾ, waheguru ਜੀ ਕੀ
ਭਾਈ, ਸਤਿ ਸ਼੍ਰੀ ਅਕਾਲ, ਆਜੋ ਚਾਹ ਪਾਣੀ ਪੀ ਲਓ।
ਸਤਿ ਸ਼੍ਰੀ ਅਕਾਲ ਬਾਈ। ਨਹੀਂ ਬਸ ਬਾਈ, ਨਾ ਬਸ ਬਾਈ, ਨਹੀਂ ਬਾਈ,
ਆਜੋ ਸਾਹਮਣੇ ਜੂਸ ਪੀਨੇ, ਆਜੋ। ਮਾਰ ਲਓ ਮੁੰਡਿਆਂ ਨੂੰ ਆ ਕੇ।
ਨਹੀਂ, ਏਦਾਂ ਨਹੀਂ ਜਾਣ
ਬਾਈ ਬਣ ਕੇ ਨਹੀਂ
ਆ ਜਾਓ
ਦੇਣਾ, ਏਦਾਂ ਨਹੀਂ
ਬਾਈ,
ਯਾਰ, ਆ
ਜਾਣ ਦੇਣਾ।
ਨਹੀਂ ਬਾਈ, ਅਸੀਂ।
ਕੋਈ ਨਹੀਂ।